ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਇਹ ਕੱਲ੍ਹ ਦੀ ਹਨੇਰੀ ਦਾ ਕਮਾਲ ਆ। ਇਹ ਪਰਦੇ ਥੋੜੇ ਦਿਨ ਪਹਿਲਾਂ ਹੀ ਮੈਂ ਲਾਏ ਸੀਗੇ ਵੀ ਰੂਮ 'ਚ ਮਿੱਟੀ ਘੱਟਾ ਨਾ ਜਾਵੇ, ਕਿਉਂਕਿ ਇੱਥੇ ਜਾਲੀ ਲੱਗੀ ਹੋਈ ਆ। ਤੇ ਬਾਰ-ਬਾਰ ਅਸੀਂ ਇਹ ਗੱਟੂਆਂ ਦਾ ਕੱਟ ਕੇ ਪੱਲਾ ਜਿਹਾ ਲਾਇਆ ਸੀ ਵੀ ਅੰਦਰ ਮਿੱਟੀ ਘੱਟਾ ਨਾ ਜਾਵੇ। ਪਰ ਹਨੇਰੀ ਤਾਂ ਫਿਰ ਵੀ ਹਨੇਰੀ ਆ, ਉਹਨੇ ਤਾਂ ਸਾਰੇ ਪਰਦੇ ਪੁਰਦੇ ਪੱਟਤੇ ਇਹ। ਤੇ ਫਿਰ ਅੱਜ ਮੈਂ ਕਿਹਾ ਦੁਬਾਰਾ ਫੇਰ ਲਾ ਦਾਂ, ਕਿਉਂਕਿ ਹਨੇਰੀ ਦਾ ਪਤਾ ਨਹੀਂ, ਸਾਡਾ ਖੇਤਾਂ 'ਚ ਘਰ ਆ ਤੇ ਜਦੋਂ ਹਨੇਰੀ ਆਉਂਦੀ ਆ ਤੇ ਤੂੜੀ ਵਗੈਰਾ ਉੱਡ ਕੇ ਸਾਡੇ ਘਰੇ ਆ ਜਾਂਦੀ ਆ, ਹਨਾ। ਤੇ ਉਹਦੇ ਨਾਲ ਫਿਰ ਸਾਨੂੰ ਬੜੀ ਦਿੱਕਤ ਹੁੰਦੀ ਆ। ਤੇ ਫਿਰ ਇਹ ਪਰਦੇ ਪੁਰਦੇ ਪੱਟ ਕੇ ਮੈਂ ਕਿਹਾ ਚੱਲ ਦੁਬਾਰਾ ਲਾ ਦਾਂ, ਹਨਾ। ਤੇ ਹਨੇਰੀ ਤੋਂ ਹੀ ਕੱਲ੍ਹ ਮੈਨੂੰ ਇੱਕ ਗੱਲ ਯਾਦ ਆ ਗਈ, ਜਦੋਂ ਕੱਲ੍ਹ ਮੀਂਹ ਹਨੇਰੀ ਤੂਫਾਨ ਆਇਆ ਤੇ ਅਸੀਂ ਪਰੇਸ਼ਾਨ ਸੀ ਵੀ ਹਾਏ ਕਿੰਨਾ ਸਾਡਾ ਕਮਰਾ ਵੀ ਚੋਣ ਲੱਗ ਗਿਆ ਸੀ। ਤੇ ਫਿਰ ਉਹ ਬੜਾ ਬੜੀ ਦਿੱਕਤ ਆਈ। ਫਿਰ ਮੈਂ ਬੈਠੇ ਬੈਠੇ ਨੇ ਸੋਚਿਆ ਵੀ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਸਾਨੂੰ ਇੰਨੀ ਕੁ ਪ੍ਰੋਬਲਮ ਹੋਈ ਤੇ ਇਹਦੇ ਵਿੱਚ ਉਹਨੇ ਪਤਾ ਨਹੀਂ ਕਿੰਨਾ ਕੁ ਚੰਗਾ ਸੋਚਿਆ ਹੋਣਾ ਵੀ ਹਨੇਰੀ, ਜਿਵੇਂ ਹੁਣ ਹਨੇਰੀ ਆਈ, ਬਹੁਤ ਮਿੱਟੀ ਘੱਟਾ ਆਇਆ। ਤੇ ਜਦੋਂ ਨਾ ਮੈਂ ਅੱਠਵੀਂ ਕਲਾਸ 'ਚ ਪੜ੍ਹਦੀ ਸੀ, ਸਾਡੇ ਕੰਪਿਊਟਰ ਵਾਲੇ ਸਰ ਨੇ ਸਾਨੂੰ ਇੱਕ ਸਟੋਰੀ ਸੁਣਾਈ ਸੀ ਕਲਾਸ 'ਚ ਵੀ ਜਿਹੜੇ ਪੱਕੇ ਪਹਾੜ ਆ, ਪੱਕੇ ਪਹਾੜਾਂ ਤੇ ਨਾ ਮਿੱਟੀ ਖਾਣੇ ਸੱਪ ਰਹਿੰਦੇ ਆ। ਤੇ ਉਹ ਕਿਵੇਂ ਖਾਣਾ ਖਾਂਦੇ ਹੋਣੇ, ਕਿੱਥੋਂ ਮਿੱਟੀ ਖਾਂਦੇ ਹੋਣੇ ਆ, ਕਿਉਂਕਿ ਉਹ ਤਾਂ ਪੱਕੇ ਆ ਪਹਾੜ, ਤੇ ਉਹਨਾਂ ਕੋਲੇ ਮਿੱਟੀ ਕਿਵੇਂ ਪਹੁੰਚਦੀ ਆ? ਜਦੋਂ ਹਨੇਰੀ ਆਉਂਦੀ ਆ। ਜਦੋਂ ਕੱਚੇ ਪਹਾੜਾਂ ਤੇ ਤੂਫਾਨ ਆਉਂਦੇ ਆ, ਹਨੇਰੀ ਆਉਂਦੀ ਆ, ਜਿਵੇਂ ਆਪਣੇ ਇੱਥੇ ਹਨੇਰੀ ਆਈ ਨਾ, ਹਨੇਰੀ ਆਉਂਦੀ ਆ, ਤੇ ਉਹ ਮਿੱਟੀ ਘੱਟਾ ਉੱਡ ਕੇ ਜਿਹੜਾ ਪੱਕੇ ਪਹਾੜਾਂ ਤੇ ਜਾਂਦਾ ਤੇ ਉੱਥੇ ਜਿਹੜੇ ਸੱਪ ਆ ਮਿੱਟੀ ਖਾਣੇ, ਉਹਨਾਂ ਤੱਕ ਪਹੁੰਚਦੀ ਆ ਮਿੱਟੀ। ਤੇ ਰੱਬ ਨੇ ਜੋ ਕਰਦਾ ਨਾ, ਰੱਬ ਚੰਗਾ ਹੀ ਕਰਦਾ। ਉਹਦੇ ਵਿੱਚ ਰੱਬ ਨੇ ਸਭ ਦਾ ਸੋਚਣਾ ਹੁੰਦਾ, ਕਿਉਂਕਿ ਆਪਾਂ ਸਾਰੇ ਰੱਬ ਦੇ ਜੀ ਹਾਂ, ਰੱਬ ਨੇ ਆਪਾਂ ਨੂੰ ਭੇਜਿਆ ਤੇ ਜਿਹਨੇ ਆਪਾਂ ਨੂੰ ਬਣਾਇਆ ਉਹਨੇ ਤਾਂ ਫਿਰ ਸਾਰਿਆਂ ਬਾਰੇ ਸੋਚਣਾ ਨਾ, ਆਪਾਂ ਆਪਣੇ ਇਕੱਲਿਆਂ ਬਾਰੇ ਨਹੀਂ ਸੋਚਣਾ, ਉਹਨੂੰ ਸਾਰਿਆਂ ਦੀ ਫਿਕਰ ਆ। ਕਹਿੰਦੇ ਹੁੰਦੇ ਆ ਜਿਹਨੇ ਰੱਬ ਨੇ ਜਿਹਨੂੰ ਚੁੰਝ ਦਿੱਤੀ ਆ, ਉਹਦੇ ਦਾਣੇ ਪਾਣੀ ਦਾ ਵੀ ਉਹਨੂੰ ਫਿਕਰ ਆ, ਹਨਾ। ਤੇ ਉਹ ਫਿਰ ਜਦੋਂ ਹਨੇਰੀ ਆਉਂਦੀ ਤੇ ਪੱਕੇ ਪਹਾੜਾਂ ਤੇ ਮਿੱਟੀ ਉੱਡ ਕੇ ਜਾਂਦੀ, ਉੱਥੇ ਮਿੱਟੀ ਖਾਣੇ ਸੱਪ ਆ ਜਿਹੜੇ, ਉਹਨਾਂ ਨੂੰ ਉਹ ਮਿੱਟੀ ਪਹੁੰਚਦੀ ਆ। ਇਸ ਲਈ ਰੱਬ ਦੇ ਭਾਣੇ ਨੂੰ ਮੰਨਿਆ ਕਰੋ, ਜੋ ਵੀ ਰੱਬ ਕਰਦਾ ਚੰਗਾ ਹੀ ਕਰਦਾ, ਉਹਨੂੰ ਸਭ ਪਤਾ ਆਪਣੇ ਲਈ ਕੀ ਚੰਗਾ ਕੀ ਮਾੜਾ। ਆਪਾਂ ਆਪਦੀ ਮਰਜ਼ੀ ਨਾਲ ਕਹਿ ਦਿੰਦੇ, ਉਹ ਆਪਾਂ ਨੂੰ ਪਤਾ ਹੁੰਦਾ ਨਾ ਵੀ ਆਪਣੇ ਲਈ ਆਹ ਚੰਗਾ ਆਹ ਮਾੜਾ, ਹਨਾ, ਪਰ ਰੱਬ ਨੂੰ ਸਭ ਦਾ ਪਤਾ। ਉਹਨੇ ਜੋ ਕਰਨਾ ਚੰਗਾ ਹੀ ਕਰਨਾ ਤੇ ਉਹਦੇ ਭਾਣੇ ਨੂੰ ਮੰਨਿਆ ਕਰੋ ਤੇ ਆਪਦੇ ਮਨ ਨੂੰ ਇਹ ਕਹਿ ਕੇ ਦਿਲਾਸਾ ਦਿਆ ਕਰੋ ਵੀ ਰੱਬ ਜੋ ਕਰਦਾ ਚੰਗਾ ਕਰਦਾ, ਉਹਦੀ ਰਜ਼ਾ 'ਚ ਰਿਹਾ ਕਰੋ। ਤੇ ਕਿਸੇ ਨੂੰ ਚੰਗਾ ਮਾੜਾ ਨਾ ਬੋਲਿਆ ਕਰੋ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਨਾ ਚੰਗਾ ਮਾੜਾ ਨਾ ਬੋਲਿਆ ਕਰੋ, ਹਨਾ। ਤੇ ਦਿੱਕਤ ਤਾਂ ਸਭ ਨੂੰ ਆਉਂਦੀ ਹੈ ਥੋੜ੍ਹੀ ਮੋਟੀ, ਪਰ ਰੱਬ ਜੋ ਕਰਦਾ ਚੰਗਾ ਕਰਦਾ, ਮੈਂ ਤਾਂ ਇਹੀ ਕਹੂੰਗੀ। ਚਲੋ ਜੀ, ਮੈਂ ਹੁਣ ਪਰਦੇ ਲਾ ਲਿਆ। ਕਿਵੇਂ ਲੱਗੀ ਵੀਡੀਓ ਦੱਸਿਓ। Bye bye.